ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਅਜਵਾਇਣ ਨੂੰ ਟਿਸ਼ੂ ਪੇਪਰ ਵਿੱਚ ਲਪੇਟ ਕੇ ਸੁੰਘਣ ਨਾਲ ਸਿਰ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ 2, ਆਪਣੇ ਘਰ ਵਿੱਚ ਪੂਰਬ ਦਿਸ਼ਾ ਵਾਲੇ ਪਾਸੇ ਇੱਕ ਤੁਲਸੀ ਦਾ ਪੌਦਾ ਜ਼ਰੂਰ ਲਗਾਓ। ਇਸ ਨਾਲ ਘਰ ਵਿੱਚ ਧਨ ਸੰਬੰਧੀ ਜੋ ਰੁਕਾਵਟਾਂ ਹੁੰਦੀਆਂ ਹਨ, ਉਹ ਨਹੀਂ ਹੁੰਦੀਆਂ ਤੇ ਮਾਂ ਲਕਸ਼ਮੀ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ 3, ਕੜੀ ਪੱਤੇ ਦਾ ਇਸਤੇਮਾਲ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਸ ਦਾ ਇਸਤੇਮਾਲ ਦਾਲ ਸਬਜ਼ੀਆਂ ਵਿੱਚ ਵੀ ਕੀਤਾ ਜਾ ਸਕਦਾ ਹੈ। ਨੰਬਰ 4, ਜੇਕਰ ਸਾਡੀ ਰਸੋਈ ਸਹੀ ਦਿਸ਼ਾ ਵਿੱਚ ਬਣੀ ਹੈ ਤਾਂ ਸਾਨੂੰ ਤਰੱਕੀ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਜੇਕਰ ਸਾਡੀ ਰਸੋਈ ਗਲਤ ਜਗ੍ਹਾ ਉੱਪਰ ਬਣੀ ਹੈ ਤਾਂ ਅਸੀਂ ਚਾਹੇ ਕਿੰਨਾ ਵੀ ਯਤਨ ਕਰ ਲਈਏ, ਪਰ ਤਰੱਕੀ ਨਹੀਂ ਕਰ ਸਕਦੇ। ਵਾਸਤੂ ਸ਼ਾਸਤਰ ਅਨੁਸਾਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਡੀ ਰਸੋਈ ਗਲਤ ਜਗ੍ਹਾ ਉੱਪਰ ਬਣੀ ਹੈ ਤਾਂ ਤੁਸੀਂ ਰਸੋਈ ਨੂੰ ਢਾਹ ਨਹੀਂ ਸਕਦੇ, ਤਾਂ ਜੋ ਇਸ਼ਨਾਨ ਕੋਨਾ ਹੈ, ਉਸ ਉੱਪਰ ਇੱਕ ਬਲਬ ਜ਼ਰੂਰ ਲਗਾਓ ਅਤੇ ਲਗਾ ਲਵੋ ਅਤੇ ਸ਼ਾਮ ਦੇ ਟਾਈਮ ਉਸ ਨੂੰ ਹਰ ਰੋਜ਼ ਜਗਾਓ। ਨੰਬਰ 5, ਦੇਸੀ ਗਾਂ ਦੇ ਘਿਓ ਦੇ ਇਸਤੇਮਾਲ ਨਾਲ ਅਨੇਕਾਂ ਰੋਗਾਂ ਦੂਰ ਹੋ ਜਾਂਦੇ ਹਨ ਅਤੇ ਵਜ਼ਨ ਵੀ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ 6, ਜੇਕਰ ਤੁਹਾਡੇ ਘਰ ਵਿੱਚ ਪੈਸਿਆਂ ਨੂੰ ਲੈ ਕੇ ਲੜਾਈ ਝਗੜੇ ਹੋ ਰਹੇ ਹਨ ਤਾਂ ਫਿਰ ਤੰਗੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਤੁਸੀਂ ਹਰ ਰੋਜ਼ ਸ਼ਾਮ ਨੂੰ ਗੰਗਾ ਜਲ ਦੇ ਵਿੱਚ ਗੁਲਾਬ ਜਲ ਮਿਲਾ ਕੇ ਪੂਰੇ ਘਰ ਵਿੱਚ ਛਿੜਕਾਓ। ਇਸ ਨਾਲ ਤੁਹਾਡੇ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਨੂੰ ਹਰ ਰੋਜ਼ ਛਿੜਕਣਾ ਨਾਲ ਘਰ ਵਿੱਚ ਬਹੁਤ ਹੀ ਜ਼ਿਆਦਾ ਅਮੀਰੀ ਆਉਂਦੀ ਹੈ। ਨੰਬਰ 7, ਜ਼ਿਆਦਾ ਤੋਂ ਜ਼ਿਆਦਾ ਕੜੀ ਪੱਤੇ ਆਪਣੀ ਸਬਜ਼ੀਆਂ ਵਿੱਚ ਇਸਤੇਮਾਲ ਕਰੋ, ਤੁਹਾਡੀ ਸਿਹਤ ਬਹੁਤ ਹੀ ਵਧੀਆ ਰਹੇਗੀ। ਨੰਬਰ 8, ਜੇਕਰ ਤੁਹਾਨੂੰ ਇਹ ਗੱਲ ਮਹਿਸੂਸ ਹੋ ਰਹੀ ਹੈ ਕਿ ਤੁਹਾਡੇ ਘਰ ਵਿੱਚ ਪੈਸਿਆਂ ਦੀ ਤੰਗੀ ਹੈ ਤਾਂ ਤੁਸੀਂ ਆਪਣੇ ਪਰਸ ਵਿੱਚ ਤਾਂਬੇ ਦੇ 3 ਸਿੱਕੇ ਜ਼ਰੂਰ ਰੱਖੋ। ਇਸ ਨਾਲ ਤੁਹਾਨੂੰ ਕਦੇ ਵੀ ਪੈਸਿਆਂ ਸੰਬੰਧੀ ਪਰੇਸ਼ਾਨੀ ਤੰਗੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਅਤੇ ਤੁਸੀਂ ਅਮੀਰ ਹੋਣ ਲੱਗ ਜਾਓਗੇ। ਨੰਬਰ 9, ਅਨਾਜ ਦੇ ਵਿੱਚ ਅਨੁਕੂਤ ਅਨਾਜ ਸ਼ਾਮਲ ਕਰਨ ਨਾਲ ਪੋਸ਼ਕ ਵਿਟਾਮਿਨ ਅਤੇ ਫਾਈਬਰ ਭਰਪੂਰ ਮਾਤਰਾ ਵਿੱਚ ਮਿਲਦੇ ਹਨ। ਨੰਬਰ 10, ਜੇਕਰ ਤੁਸੀਂ ਬਹੁਤ ਹੀ ਜ਼ਿਆਦਾ ਜਲਦੀ ਅਮੀਰ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਜਿਸ ਅਲਮਾਰੀ ਵਿੱਚ ਪੈਸੇ ਰੱਖਦੇ ਹੋ, ਉਸ ਦੇ ਸਾਹਮਣੇ ਇੱਕ ਵੱਡਾ ਸਾਰਾ ਸ਼ੀਸ਼ਾ ਲਗਾ ਲਓ। ਇਸ ਤਰ੍ਹਾਂ ਕਰਨ ਨਾਲ ਕੇ ਰੱਖੋ ਕਿ ਹਮੇਸ਼ਾ ਉਸ ਵਿੱਚ ਅਲਮਾਰੀ ਦਾ ਪ੍ਰਤੀਬਿੰਬ ਦਿਖਾਈ ਦਿੰਦਾ ਰਹੇ। ਘਰ ਵਿੱਚ ਅਲਮਾਰੀ ਅਮੀਰੀ ਆਉਣ ਦਾ ਸਭ ਤੋਂ ਵੱਡਾ ਹਿੱਸਾ ਹੈ। ਨੰਬਰ 11, ਇੱਕ ਚੰਗਾ ਰਿਸ਼ਤਾ ਹਮੇਸ਼ਾ ਹਵਾ ਦੀ ਤਰ੍ਹਾਂ ਹੋਣਾ ਚਾਹੀਦਾ ਹੈ, ਖੁਸ਼ਬੂ ਖਾਮੋਸ਼ ਪਰ ਆਸ-ਪਾਸ। ਨੰਬਰ 12, ਸਵੇਰ ਦੇ ਖਾਣੇ ਦੇ ਨਾਲ ਦੇਸੀ ਗਾਂ ਦੇ ਦੁੱਧ ਤੋਂ ਬਣਿਆ ਤਾਜ਼ਾ ਦਹੀਂ ਲਓ। ਇਸ ਨਾਲ ਤੁਹਾਡੀ ਪੇਟ ਬਿਲਕੁਲ ਠੀਕ ਰਹੇਗਾ। ਨੰਬਰ 13, ਅਕਸਰ ਜਦੋਂ ਖੁਦ ਨੂੰ ਸੱਟ ਲੱਗਦੀ ਹੈ ਤਾਂ ਦੂਸਰਿਆਂ ਦੀ ਸੱਟ ਵੀ ਫਿਰ ਦਿਖਾਈ ਦਿੰਦੀ ਹੈ। ਨੰਬਰ 14, ਜੇਕਰ ਤੁਸੀਂ ਆਪਣੇ ਚਿਹਰੇ ਸਮੇਤ ਪੂਰੇ ਸਰੀਰ ਵਿੱਚ ਖੂਬਸੂਰਤੀ ਲਿਆਉਣਾ ਚਾਹੁੰਦੇ ਹੋ ਤਾਂ ਇੱਕ ਸੇਬ ਦੁੱਧ ਵਿੱਚ ਮਿਲਾ ਕੇ ਸਵੇਰੇ ਬਾਸੀ ਮੂੰਹ ਜ਼ਰੂਰ ਇਸਤੇਮਾਲ ਕਰੋ। ਨੰਬਰ 15, ਕਰੀਬ ਇੰਨੇ ਰਹੋ ਕਿ ਰਿਸ਼ਤਿਆਂ ਵਿੱਚ ਪਏ ਰਹੋ, ਦੂਰ ਵੀ ਇੰਨੇ ਕੁ ਹੀ ਰਹੋ ਕਿ ਆਉਣ ਦਾ ਇੰਤਜ਼ਾਰ ਰਹੇ। ਨੰਬਰ 16, ਖਾਣੇ ਦੇ ਦੌਰਾਨ ਜ਼ਿਆਦਾ ਪਾਣੀ ਪੀਣ ਨਾਲ ਤੁਹਾਡੇ ਸਰੀਰ ਅੰਦਰ ਕਮਜ਼ੋਰੀ ਹੋ ਸਕਦੀ ਹੈ। ਨੰਬਰ 17, ਉਮੀਦ ਇੰਨੀ ਕੁ ਰੱਖੋ ਕਿ ਰਿਸ਼ਤੇ ਦਰਮਿਆਨ ਕੀ ਉਮੀਦ ਭਾਵੇਂ ਟੁੱਟ ਜਾਵੇ, ਪਰ ਰਿਸ਼ਤਾ ਹਮੇਸ਼ਾ ਬਰਕਰਾਰ ਰਹੇ। ਨੰਬਰ 18, ਅੰਗੂਰ ਖਾਣ ਤੋਂ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਇਸ ਨਾਲ ਹੈਜ਼ਾ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 19, ਸਖਤ ਹੱਥਾਂ ਨਾਲ ਵੀ ਉਂਗਲੀਆਂ ਟੁੱਟ ਜਾਂਦੀਆਂ ਹਨ। ਰਿਸ਼ਤੇ ਜ਼ੋਰ ਨਾਲ ਨਹੀਂ, ਤਮੀਜ਼ ਨਾਲ ਸੰਭਲਦੇ ਹਨ। ਨੰਬਰ 20, ਭਾਰ ਖਾਣ ਤੋਂ ਬਾਅਦ ਤੁਰੰਤ ਸੌ ਜਾਣ ਨਾਲ ਨੀਂਦ ਕਦੇ ਵੀ ਠੀਕ ਤਰੀਕੇ ਨਾਲ ਨਹੀਂ ਆਉਂਦੀ। ਨੰਬਰ 21, ਜੋ ਪਾਣੀ ਨਾਲ ਨਹਾਏਗਾ ਉਹ ਸਿਰਫ ਲਿਬਾਸ ਬਦਲ ਸਕਦਾ ਹੈ, ਜੋ ਪਸੀਨੇ ਨਾਲ ਨਹਾਵੇਗਾ ਉਹ ਇਤਿਹਾਸ ਬਦਲ ਸਕਦਾ ਹੈ। ਨੰਬਰ 22, ਜੇਕਰ ਤੁਹਾਡਾ ਬਲੱਡ ਪ੍ਰੈਸ਼ਰ ਬਹੁਤ ਹੀ ਜ਼ਿਆਦਾ ਹਾਈ ਰਹਿੰਦਾ ਹੈ ਤਾਂ ਤੁਸੀਂ ਘਰ ਵਿੱਚ ਸਪਾਈਡਰ ਪਲਾਂਟ ਲਗਾ ਸਕਦੇ ਹੋ। ਇਸ ਨਾਲ ਤੁਹਾਡੇ ਆਸ-ਪਾਸ ਦੀ ਹਵਾ ਸਾਫ਼ ਹੋ ਜਾਵੇਗੀ। ਨੰਬਰ 23, ਕ੍ਰੋਧ ਦਾ ਮਤਲਬ ਹੈ ਕਿ ਦੂਸਰਿਆਂ ਦੀਆਂ ਗਲਤੀਆਂ ਦੀ ਸਜ਼ਾ ਆਪ ਨੂੰ ਦੇਣਾ। ਕ੍ਰੋਧ ਹਵਾ ਦਾ ਉਹ ਬੁੱਲਾ ਹੈ ਜੋ ਕਿ ਬੁੱਧੀ ਦੀਵੇ ਨੂੰ ਬੁਝਾ ਦਿੰਦਾ ਹੈ। ਕ੍ਰੋਧ ਸਮੱਸਿਆ ਦਾ ਹੱਲ ਨਹੀਂ, ਬਲਕਿ ਖੁਦ ਇੱਕ ਵੱਡੀ ਸਮੱਸਿਆ ਹੈ। ਜੋ ਵਿਅਕਤੀ ਆਪਣੇ ਗੁੱਸੇ ਨੂੰ ਕਾਬੂ 'ਚ ਨਹੀਂ ਰੱਖ ਸਕਦਾ, ਉਹ ਹਮੇਸ਼ਾ ਤਣਾਅ ਵਿੱਚ ਡਿੱਗਿਆ ਰਹਿੰਦਾ ਹੈ। ਨੰਬਰ 24, ਜਾਮਣ ਦੇ ਦਰੱਖਤ ਦੀ ਲੱਕੜ ਨੂੰ ਘਰ ਵਿੱਚ ਜਲਾ ਕੇ ਧੂਣੀ ਦੇਣ ਨਾਲ ਕੀੜੇ ਮਕੌੜੇ ਭੱਜ ਜਾਂਦੇ ਹਨ। ਨੰਬਰ 25, ਸਵੇਰ ਦੇ ਤੋਂ ਸ਼ਾਮ ਤੱਕ ਕੰਮ ਕਰਕੇ ਇਨਸਾਨ ਉਨਾ ਨਹੀਂ ਥੱਕਦਾ ਜਿੰਨਾ ਕ੍ਰੋਧ ਅਤੇ ਚਿੰਤਾ ਨਾਲ ਥੋੜ੍ਹੇ ਸਮੇਂ ਵਿੱਚ ਥੱਕ ਜਾਂਦਾ ਹੈ। ਨੰਬਰ 26, ਮਿੱਠੀਆਂ ਚੀਜ਼ਾਂ ਖੂਬਸੂਰਤੀ ਅਤੇ ਸਿਹਤ ਲਈ ਜ਼ਹਿਰ ਮੰਨੀਆਂ ਜਾਂਦੀਆਂ ਹਨ, ਇਸ ਲਈ ਇਹਨਾਂ ਦਾ ਸੇਵਨ ਘੱਟ ਤੋਂ ਘੱਟ ਕਰੋ। ਨੰਬਰ 27, ਜੇਕਰ ਕੋਈ ਤੁਹਾਨੂੰ ਕ੍ਰੋਧ ਦਬਾਉਣ ਵਿੱਚ ਸਫਲ ਹੋ ਜਾਵੇ ਤਾਂ ਮੰਨ ਲੈਣਾ ਕਿ ਤੁਸੀਂ ਉਸ ਦੇ ਹੱਥ ਦੀ ਕਠਪੁਤਲੀ ਹੋ। ਨੰਬਰ 28, ਜੇਕਰ ਤੁਹਾਡੇ ਬੱਚਿਆਂ ਦੇ ਪੇਟ ਵਿੱਚ ਦਰਦ ਹੋ ਰਿਹਾ ਹੈ, ਬੇਚੈਨੀ ਅਤੇ ਖੁਰਕ ਦੇ ਕਾਰਨ ਉਹ ਚੰਗੀ ਤਰ੍ਹਾਂ ਸੌਂ ਨਹੀਂ ਪਾ ਰਹੇ, ਤਾਂ ਸਮਝ ਲੈਣਾ ਕਿ ਉਹ ਪੇਟ ਦੇ ਅੰਦਰ ਕੀੜੇ ਹਨ। ਨੰਬਰ 29।
ਤੁਹਾਡੀ ਮੁਸਕਰਾਹਟ ਤੁਹਾਡੇ ਚਿਹਰੇ 'ਤੇ ਪਰਮਾਤਮਾ ਦੇ ਦਸਤਖਤ ਨੇ। ਉਹਨਾਂ ਨੂੰ ਕ੍ਰੋਧ ਨਾਲ ਮਿਟਾਉਣ ਦੀ ਜਾਂ ਹੰਝੂਆਂ ਨਾਲ ਧੋਣ ਦੀ ਕੋਸ਼ਿਸ਼ ਨਾ ਕਰੋ। ਨੰਬਰ 30, ਮਹਾਂਮਾਰੀ ਵਿੱਚ ਹੋਣ ਵਾਲੇ ਦਰਦ ਤੋਂ ਰਾਹਤ ਪਾਉਣ ਲਈ ਪੇਨ ਕਿਲਰ ਦਾ ਇਸਤੇਮਾਲ ਬਿਲਕੁਲ ਵੀ ਨਾ ਕਰੋ, ਬਲਕਿ ਗਰਮ ਪਾਣੀ ਨਾਲ ਨਹਾਇਆ ਕਰੋ। ਫਿਰ ਦਰਦ ਵਾਲੀ ਜਗ੍ਹਾ ਉੱਪਰ ਗਰਮ ਪਾਣੀ ਦੀ ਬੋਤਲ ਨਾਲ ਟਕੋਰ ਵੀ ਕਰ ਸਕਦੇ ਹੋ। ਨੰਬਰ 31, ਕ੍ਰੋਧ ਆਉਣ 'ਤੇ ਰੌਲਾ ਪਾਉਣ 'ਚ ਕੋਈ ਤਾਕਤ ਨਹੀਂ ਲੱਗਦੀ, ਪਰ ਕ੍ਰੋਧ ਆਉਣ 'ਤੇ ਸ਼ਾਂਤ ਬੈਠਣ 'ਚ ਬਹੁਤ ਤਾਕਤ ਦੀ ਜ਼ਰੂਰਤ ਹੁੰਦੀ ਹੈ। ਨੰਬਰ 32, ਮੂਲੀ ਦੇ ਪੱਤਿਆਂ ਦਾ ਰਸ ਕੱਢ ਕੇ ਪੀਣ ਨਾਲ ਪੀਲੀਏ ਦੀ ਬਿਮਾਰੀ ਦੂਰ ਹੋ ਜਾਂਦੀ ਹੈ। ਨੰਬਰ 33, ਮੂਰਖ ਲੋਕ ਕ੍ਰੋਧ ਨੂੰ ਜ਼ੋਰ-ਜ਼ੋਰ ਨਾਲ ਪ੍ਰਗਟ ਕਰਦੇ ਨੇ, ਪਰ ਬੁੱਧੀਮਾਨ ਵਿਅਕਤੀ ਉਸ ਨੂੰ ਸ਼ਾਂਤੀ ਨਾਲ ਵੱਸ 'ਚ ਕਰ ਸਕਦਾ ਹੈ। ਨੰਬਰ 34, ਖਾਣੇ ਵਿੱਚ ਜ਼ਿਆਦਾ ਮਿੱਠੇ ਦਾ ਇਸਤੇਮਾਲ ਕਰਨ ਨਾਲ ਤੁਹਾਡੇ ਦੰਦ ਜਲਦੀ ਹੀ ਕਮਜ਼ੋਰ ਹੋਣ ਲੱਗ ਜਾਂਦੇ ਹਨ। ਨੰਬਰ 33, ਸੌਰੀ 35, ਤੁਸੀਂ ਜਾਣਦੇ ਨਹੀਂ ਕਿ ਕ੍ਰੋਧ ਦਾ ਆਪਣਾ ਪੂਰਾ ਖਾਨਦਾਨ ਹੈ ਦੀ ਕ੍ਰੋਧ ਦੀ ਇੱਕ ਲਾਡਲੀ ਭੈਣ ਹੈ। ਨੰਬਰ 36, ਭਾਜਨ ਦੇ ਜ਼ਿਆਦਾ ਸੇਵਨ ਨਾਲ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ 37, ਜਦੋਂ ਕ੍ਰੋਧ ਦੀ ਪਤਨੀ ਵੀ ਹੈ ਹਿੰਸਾ, ਕ੍ਰੋਧ ਦਾ ਵੱਡਾ ਭਰਾ ਹੈ ਹੰਕਾਰ, ਕ੍ਰੋਧ ਦਾ ਬਾਪ ਜਿਸ ਤੋਂ ਡਰਦਾ ਹੈ। ਭੈ, ਡਰ ਕ੍ਰੋਧ ਦੀਆਂ ਲੜਕੀਆਂ ਨੇ, ਨਿੰਦਿਆ ਤੇ ਚੁਗਲੀ ਕ੍ਰੋਧ ਦਾ ਲੜਕਾ ਹੈ। ਬੈਰ ਕ੍ਰੋਧ ਦੀਆਂ ਪੋਤੀਆਂ ਤੇ ਈਰਖਾ, ਘਿਰਨਾ ਇਸ ਦੀ ਮਾਂ ਹੈ। ਅਣਗਹਿਲੀ। ਸੋ ਕ੍ਰੋਧ ਦੇ ਖਾਨਦਾਨ ਤੋਂ ਹਮੇਸ਼ਾ ਦੂਰ ਰਹੋ, ਨਹੀਂ ਤਾਂ ਇਹ ਸਭ ਮਿਲ ਕੇ ਤੁਹਾਨੂੰ ਬਰਬਾਦ ਕਰ ਦੇਣਗੇ। ਨੰਬਰ 38, ਆਂਡੇ ਨੂੰ ਜੇਕਰ ਤੁਸੀਂ ਨਮਕੀਨ ਪਾਣੀ ਵਿੱਚ ਉਬਾਲਦੇ ਹੋ ਤਾਂ ਆਂਡਾ ਬਹੁਤ ਹੀ ਵਧੀਆ ਉਬਲਦਾ ਹੈ, ਇਹ ਫਟਣ ਦਾ ਕੋਈ ਡਰ ਨਹੀਂ ਹੁੰਦਾ। ਨੰਬਰ 39, ਜਦੋਂ ਕਿਸੇ ਦੇ ਲਈ ਤੁਹਾਡਾ ਆਉਣਾ ਜਾਂ ਨਾ ਆਉਣਾ ਬਰਾਬਰ ਹੋਵੇ ਤਾਂ ਅਕਲਮੰਦੀ ਇਹ ਵਿੱਚ ਹੈ ਕਿ ਆਪਣੇ ਕਦਮ ਪਿੱਛੇ ਹਟਾ ਲਓ। ਨੰਬਰ 40, ਮੂੰਹ ਖੋਲ੍ਹ ਕੇ ਸੌਣ ਨਾਲ ਲੋਕ ਦਿਮਾਗੀ ਟੈਨਸ਼ਨ ਦੇ ਸ਼ਿਕਾਰ ਹੁੰਦੇ ਹਨ। ਨੰਬਰ 41, ਕਿਸੇ ਦੀ ਮਦਦ ਕਰਦੇ ਸਮੇਂ ਉਸ ਦੇ ਚਿਹਰੇ ਵੱਲ ਨਾ ਵੇਖਣਾ, ਹੋ ਸਕਦਾ ਹੈ ਕਿ ਉਸ ਦੀਆਂ ਸ਼ਰਮਿੰਦੀਆਂ ਹੋਈਆਂ ਅੱਖਾਂ ਤੁਹਾਡੇ ਮਨ ਵਿੱਚ ਗਰੂਰ ਦਾ ਬੀਜ ਬੋ ਦੇਣ। ਨੰਬਰ 42, ਜੇਕਰ ਮੱਛਰ ਕੱਟ ਲੈਣ ਤਾਂ ਮਥੂਏ ਕੱਟਣ ਨਾਲ ਉਸ ਜਗ੍ਹਾ 'ਤੇ ਫੌਰਨ ਸਾਬਣ ਲਗਾ ਕੇ ਤੁਰੰਤ ਹੀ ਆਰਾਮ ਮਿਲੇਗਾ। ਨੰਬਰ 43, ਬੇਈਮਾਨੀ ਦੀ ਕਮਾਈ ਤੋਂ ਸ਼ਕਲਾਂ ਤਾਂ ਸੰਵਾਰ ਸਕਦੇ ਹੋ, ਪਰ ਨਸਲਾਂ ਨਹੀਂ। ਨੰਬਰ 44, ਚੁੱਪ ਰਹਿਣ ਨਾਲ ਅਕਲ ਵਿੱਚ ਬਹੁਤ ਹੀ ਜ਼ਿਆਦਾ ਵਾਧਾ ਹੁੰਦਾ ਹੈ। ਤੁਸੀਂ ਅਕਸਰ ਹੀ ਦੇਖਿਆ ਹੋਵੇਗਾ ਕਿ ਚੁੱਪ ਰਹਿਣ ਵਾਲੇ ਇਨਸਾਨ ਦਾ ਦਿਮਾਗ ਬਹੁਤ ਹੀ ਜ਼ਿਆਦਾ ਜ਼ਿਆਦਾ ਬੋਲਣ ਵਾਲੇ ਇਨਸਾਨ ਤੋਂ ਜ਼ਿਆਦਾ ਤੇਜ਼ ਹੁੰਦਾ ਹੈ। ਨੰਬਰ 45, ਇਸ ਤਰ੍ਹਾਂ ਨਹੀਂ ਹੈ ਕਿ ਖੁਸ਼ੀ ਦੇ ਲਈ ਬਹੁਤ ਕੁਝ ਇਕੱਠਾ ਕਰਨਾ ਪੈਂਦਾ, ਸੱਚ ਤਾਂ ਇਹ ਹੈ ਕਿ ਖੁਸ਼ੀ ਦੇ ਲਈ ਬਹੁਤ ਕੁਝ ਤਿਆਗਣਾ ਪੈਂਦਾ। ਨੰਬਰ 46, ਨਹਾਉਣ ਦੇ ਸਮੇਂ ਸਰੀਰ ਉੱਪਰ ਤੇਲ ਲਗਾਉਣ ਨਾਲ ਸਰੀਰ ਦੀ ਸਾਰੀ ਸੁਸਤੀ ਦੂਰ ਹੋ ਜਾਂਦੀ ਹੈ। ਨੰਬਰ 47, ਜਿੰਨਾ ਗਹਿਰਾ ਰਿਸ਼ਤਾ ਉਨੀ ਜ਼ਿਆਦਾ ਉਮੀਦ, ਜਿੰਨਾ ਜ਼ਿਆਦਾ ਉਮੀਦ ਉਨਾ ਜ਼ਿਆਦਾ ਗਹਿਰੀ ਸੱਟ। ਨੰਬਰ 48, ਜਿਨ੍ਹਾਂ ਬੱਚਿਆਂ ਦੀ ਲੰਬਾਈ ਘੱਟ ਹੁੰਦੀ ਹੈ, ਉਹ ਸਰੀਰਕ ਰੂਪ ਵਿੱਚ ਬਹੁਤ ਹੀ ਜ਼ਿਆਦਾ ਕਮਜ਼ੋਰ ਹੁੰਦੇ ਹਨ। ਉਹਨਾਂ ਨੂੰ ਹਰ ਰੋਜ਼ ਪਪੀਤਾ ਖਾਣਾ ਚਾਹੀਦਾ ਹੈ। ਨੰਬਰ 50, ਬਹੁਤ ਫਰਕ ਹੈ ਤੇਰੀ ਤੇ ਮੇਰੀ ਤਾਲੀਮ ਵਿੱਚ, ਕਿਉਂਕਿ ਤੂੰ ਉਸਤਾਦਾਂ ਤੋਂ ਸਿੱਖਿਆ ਤੇ ਮੈਂ ਹਾਲਾਤਾਂ ਤੋਂ। ਨੰਬਰ 51, ਇੱਕ ਗਲਾਸ ਗਰਮ ਦੁੱਧ ਵਿੱਚ ਇੱਕ ਚਮਚ ਗਾਂ ਦਾ ਘਿਓ ਅਤੇ ਮਿਸ਼ਰੀ ਮਿਲਾ ਕੇ ਰੋਜ਼ਾਨਾ ਪੀਣ ਨਾਲ ਮਾਨਸਿਕ ਅਤੇ ਦਿਮਾਗੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ 52, ਵਿਰਾਸਤ ਵਿੱਚ ਗੱਦੀ ਤਾਂ ਮਿਲ ਸਕਦੀ ਹੈ, ਪਰ ਬੁੱਧੀ ਨਹੀਂ ਮਿਲ ਸਕਦੀ। ਨੰਬਰ 53, ਕੜ੍ਹੀ ਪੱਤੇ ਵਿੱਚ ਵਾਲਾਂ ਦੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਤੱਤ ਪਾਏ ਜਾਂਦੇ ਹਨ। ਇਸ ਲਈ ਕੜ੍ਹੀ ਪੱਤੇ ਨੂੰ ਪੀਸ ਕੇ ਵਾਲਾਂ ਦੀਆਂ ਜੜ੍ਹਾਂ 'ਤੇ ਲਗਾਉਣ ਨਾਲ ਵਾਲ ਕਾਲੇ, ਲੰਬੇ ਅਤੇ ਸੰਘਣੇ ਹੋ ਜਾਂਦੇ ਹਨ ਤੇ ਵਾਲਾਂ ਦੀਆਂ ਜੜ੍ਹਾਂ ਵੀ ਮਜ਼ਬੂਤ ਹੋ ਜਾਂਦੀਆਂ ਹਨ। ਨੰਬਰ 54, ਕਿਸੇ ਨੇ ਪੁੱਛਿਆ, ਇਨਸਾਨ ਦਾ ਸਭ ਤੋਂ ਵੱਡਾ ਬੋਝ ਕੀ ਹੈ? ਇੱਕ ਖੂਬਸੂਰਤ ਜਵਾਬ, ਫਾਲਤੂ ਦਾ ਸੋਚਣਾ। ਫਾਲਤੂ ਦਾ ਸੋਚਣਾ ਹੀ ਇਨਸਾਨ ਦਾ ਸਭ ਤੋਂ ਵੱਡਾ ਬੋਝ ਹੈ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ। ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।